ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Garhshankar Hoshiarpur road ਤੇ ਸਥਿਤ ਇੱਕ ਸ਼ਰਾਬ ਦੇ ਠੇਕੇ ਤੇ ਅਚਾਨਕ ਇੱਕ ਜ਼ਹਿਰੀਲਾ ਸੱਪ ਦਾਖਲ ਹੋਣ ਦੇ ਨਾਲ ਠੇਕੇ ਤੇ ਕੰਮ ਕਰਨ ਵਾਲੇ ਕਰਿੰਦਿਆਂ ਦੇ ਵਿੱਚ ਹੜਕੰਪ ਮਚ ਗਿਆ, ਜਿਸ ਨੂੰ ਜੰਗਲੀ ਜੀਵ ਵਿਭਾਗ ਗੜ੍ਹਸ਼ੰਕਰ ਦੇ ਮੁਲਾਜ਼ਮਾਂ ਦੀ ਕੜੀ ਮੁਸ਼ੱਕਤ ਦੇ ਨਾਲ ਰੈਸਕਿਊ ਕਰਕੇ ਸੁੰਨਸਾਨ ਥਾਂ ਤੇ ਛੱਡਿਆ ਗਿਆ। ਜਾਣਕਾਰੀ ਦਿੰਦੇ ਹੋਏ ਕਰਿੰਦੇ ਅੰਮ੍ਰਿਤਪਾਲ ਨੇ ਦੱਸਿਆ ਕਿ ਉਹ ਠੇਕੇ ਤੇ ਕੰਮ ਕਰ ਰਹੇ ਸਨ ਤਾਂ ਉਹਨਾਂ ਨੇ ਠੇਕੇ ਦੇ ਅੰਦਰ ਇੱਕ ਜ਼ਹਿਰੀਲੇ ਸੱਪ ਨੂੰ ਦਾਖਲ ਹੁੰਦੇ ਵੇਖਿਆ, ਜਿਸ ਦੀ ਸੂਚਨਾ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿੱਤੀ ਗਈ। ਉਧਰ ਇਸ ਮਾਮਲੇ ਬਾਰੇ ਬਲਵਿੰਦਰ ਸਿੰਘ ਗਾਰਡ ਜੰਗਲੀ ਜੀਵ ਸੁਰੱਖਿਆ ਵਿਭਾਗ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੇ ਤੁਰੰਤ ਮੌਕੇ ਤੇ ਪਹੁੰਚ ਗਏ। ਸਾਥੀ ਮੁਲਾਜ਼ਮਾਂ ਦੀ ਮਦਦ ਦੇ ਨਾਲ ਸੱਪ ਦਾ ਰੈਸਕਿਊ ਕਰਕੇ ਉਸ ਨੂੰ ਸੁੰਨਸਾਨ ਜਗ੍ਹਾ ਉੱਤੇ ਰਿਲੀਵ ਕਰ ਦਿੱਤਾ ਗਿਆ ਹੈ। ਗੜ੍ਹਸ਼ੰਕਰ ਤੋਂ Punjab TV prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸਾਡੇ ਠੇਕੇ ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ 8 ਵੱਜ ਕੇ 5 ਕੁ ਮਿੰਟ ਤੇ, 8 ਵੱਜ ਕੇ 10 ਕੁ ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ 1 ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਨੂੰ, ਅਸੀਂ ਰਾਤ ਨੂੰ ਅੰਦਰ ਸੌਣਾ ਸੀ ਠੇਕੇ ਦੇ, ਸਾਨੂੰ ਡਰ ਲੱਗਦਾ ਸੀਗਾ। ਅਸੀਂ ਇਸ ਕਰਕੇ ਇਹਨਾਂ ਨੂੰ ਰਾਤ ਨੂੰ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਪਹੁੰਚੇ on the spot. Thank you.
ਵਨਗੜ੍ਹ ਜੰਗਲੀ ਜੀਵ ਸੁਰੱਖਿਆ ਵਿਭਾਗ ਗੜ੍ਹਸ਼ੰਕਰ, ਸਾਨੂੰ 8 ਵਜੇ 8:05 ਤੇ ਠੇਕੇ ਤੋਂ ਸੂਚਨਾ ਪ੍ਰਾਪਤ ਹੋਈ ਕਿ ਸਾਡੇ ਇੱਕ ਠੇਕੇ ਦੇ ਵਿੱਚ ਸੱਪ ਵੜਿਆ ਆ। ਅਸੀਂ ਆਪਣੀ ਟੀਮ ਨੂੰ, ਰੈਸਕਿਊ ਟੀਮ ਨਾਲ ਲੈ ਕੇ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ। 1 ਘੰਟਾ ਘੱਟੋ ਘੱਟ ਜੱਦੋ ਜਹਿਦ ਕਰਨ ਉਪਰੰਤ ਇਹਨਾਂ ਦੇ ਅੰਦਰ ਦਾ ਜੋ ਫਰਸ਼ ਸੀ ਉਹ ਵੀ ਪੱਟਿਆ ਗਿਆ ਔਰ ਉਹਨੂੰ ਆਪਣੇ ਕਾਬੂ ਵਿੱਚ ਲੈ ਕੇ ਅਸੀਂ ਉਹਨੂੰ ਰਿਲੀਜ਼ ਕਰ ਦਿੱਤਾ ਹੈ। ਇਸ ਜਿਹੜਾ ਡਿਊਟੀ ਪ੍ਰਤੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ।